ਲਿਆ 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 ਲਿਆ।
ਹਾਏ ਹਾਏ ਹਾਏ, ਮੈਂ ਤੇ ਡੰਡਣ ਲੱਗੀ ਆ।
ਆਵੇ ਟੁੱਟ ਗਈ ਉਹ। ਕਿੱਥੇ ਆ?
ਆ ਦੇਖੋ ਜੀ, ਓ
ਦੱਸ ਤਾਂ।
ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਨਿਊ ਬਲੌਗ ਦੇ ਵਿੱਚ, ਜਿਹਦਾ ਨਾਮ ਹੈਗਾ sehajamanvlogs। ਤੁਹਾਡਾ ਆਪਣਾ ਚੈਨਲ ਸਹਿਜ ਅਮਨ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਮੈਂ ਆ ਜੀ ਰੋਸ਼ਨ, ਮੇਰਾ ਨਾਮ ਹੈਗਾ ਰੋਸ਼ਨ ਤੇ ਮੇਰੀ ਵਾਈਫ ਦਾ ਨਾਮ ਜਿਹੜਾ ਹੈਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ, ਉਹਦਾ ਨਾਮ ਹੈਗਾ ਡਿੰਗੋ। ਤੇ ਡਿੰਗੋ ਜਿਹੜੀ ਤੁਸੀਂ ਦੇਖੀ ਹੋਣੀ ਸਾਰਿਆਂ ਨੇ ਬਲੌਗ ਦੇ ਵਿੱਚ, ਤੇ ਇਸ ਟਾਈਮ ਡਿੰਗੋ ਤੁਹਾਨੂੰ ਮੈਂ ਦਿਖਾਉਣ ਲੱਗਾ ਹਾਂ ਜੀ। ਆਹ ਦੇਖੋ ਜੀ ਡਿੰਗੋ, ਡਿੰਗੋ ਆਇਆ ਹੁਣ ਇੱਧਰ ਨੂੰ, ਹੁਣ ਤੈਨੂੰ ਮੈਂ ਹਾਰ ਪਾਵਾਂ।
ਕੀ ਆ ਇੱਥੇ ਆ? ਕੀ ਧੁੰਦਲਾ ਕਿੰਨਾ? ਸਾਫ਼ ਕਰੋ ਕੈਮਰਾ,
ਓ
ਕੈਮਰਾ ਸਾਫ਼ ਕਰੋ।
ਜਿਹੜਾ ਤੇਰੇ ਵੱਲ ਲਿਆਂਦਾ ਫੇਰ ਪਤਾ ਲੱਗਾ ਨਾ, ਤੇਰੇ ਇੰਨੀ ਲਾਈਟ ਪੈ ਰਹੀ ਫੇਸ ਤੇ, ਬਲਬ ਲਾਇਆ ਮੂੰਹ ਤੇ, ਇੰਨਾ ਚਿੱਟਾ ਜਿਹੜਾ ਤੇਰਾ ਮੂੰਹ ਹੋਇਆ।
ਨਾ। ਹੂੰ।
ਲੈ, ਮੇਰਾ ਤੁਹਾਡਾ ਵੀ ਓਨਾ ਹੀ ਸਾਫ ਹੋਣਾ। ਪਾਪਾ ਦੇਖੋ, ਮੇਰੇ ਕੱਪੜਿਆਂ ਦਾ ਰੰਗ ਪਤਾ ਨਹੀਂ ਕਿੱਦਾਂ ਪੈ ਜਾਂਦਾ।
ਲਓ ਜੀ, ਹੁਣ ਦੇਖੋ ਹੋਇਆ ਕਲੀਅਰ। ਅੱਛਾ, ਮੇਰਾ ਫਿਰ ਰੰਗ ਕਾਲਾ ਹੀ ਆ ਗਿਆ ਪਹਿਲੇ।
ਪਾਪਾ।
ਦੇਖੀ ਹੁਣ ਇਹਨਾਂ ਨੇ ਕਹਿਣਾ ਇਹਦਾ ਕਾਲਾ ਆ ਗਿਆ।
ਤੇ ਰੋਜ਼ ਹੀ ਕੱਪੜਿਆਂ ਦਾ ਕੰਮ ਰਹਿੰਦਾ ਆ ਜੀ।
ਪਾਪਾ ਦੇਖ ਲਓ, ਮੇਰੇ ਕੱਪੜੇ ਏਦਾਂ ਦੇ ਹੋ ਜਾਂਦੇ ਆ, ਪਤਾ ਨਹੀਂ ਕਿਹੜਾ ਰੰਗ ਲੱਗਦਾ।
ਇਹ ਜਿੱਦਾਂ ਤੁਸੀਂ ਰੱਖਦੇ ਨਾ ਤੇ ਜੰਗਾਲ ਵਾਲੀ ਚੀਜ਼ ਤੇ ਪੁੱਤ ਫਿਰ ਜੰਗਾਲ ਰੰਗੇ ਹੋ ਜਾਂਦੇ ਕੱਪੜੇ ਸਾਰੇ।
ਦੇਖੋ ਪਾਪਾ, ਤੁਸੀਂ ਇੱਥੋਂ ਵੀ ਆ।
ਤੇ ਤੁਹਾਨੂੰ ਅਸੀਂ ਆਪਣਾ ਰੂਮ ਦਿਖਾ ਲਿਆ ਸੀ ਕੱਲ੍ਹ, ਤੇ ਸਾਰਿਆਂ ਦੇ ਕਮੈਂਟਸ ਜਿਹੜੇ ਆਏ ਸੀਗੇ ਤੇ ਵਧੀਆ ਕੀਤੇ ਸਾਰਿਆਂ ਨੇ ਕਮੈਂਟ।
ਕੱਪੜੇ ਯਾਰ, ਉਹ ਕੰਮ ਮੁੱਕਦਾ ਹੀ।
ਤੇ LED ਦਾ ਸਾਡਾ ਜਿਹੜਾ ਜੁਗਾੜ ਉਹ ਨਹੀਂ ਲੱਗਾ ਕਿਤੇ ਵੀ। ਲਓ ਜੀ, ਇਸ ਤਰ੍ਹਾਂ ਰੂਮ ਸੀਗਾ ਤੇ ਬਟ ਜਿਹੜੀ LED ਆ ਉਹ ਨਹੀਂ ਲੱਗੀ ਹਜੇ ਤੱਕ। ਲੱਗੀ ਇਸ ਕਰਕੇ ਨਹੀਂ ਹੈਗੀ ਕਿਉਂਕਿ ਬੰਦਾ ਆਇਆ ਸੀਗਾ ਜੀ ਕੱਲ੍ਹ ਲਗਾਉਣ ਵਾਸਤੇ, ਤੇ ਉਹਨਾਂ ਨੇ ਜਿਹੜਾ ਸਮਾਨ ਉਹ ਲੈਣ ਦਾ ਕੋਈ ਹੋਰ ਲੱਗਣਾ ਕੋਈ ਹੋਰ ਸੀਗਾ, ਇਸ ਕਰਕੇ ਉਹ ਲੱਗੀ ਨਹੀਂ ਇੱਥੇ। ਮੈਂ ਕਹਿੰਦਾ ਵਾਪਸ ਕਰ ਦਈਏ ਉਹਨੂੰ,
ਹੈਂ?
ਵਾਪਸ ਕਰ ਦਈਏ LED।
ਕਰ ਦੋ।
ਆਹ ਲਾਈ ਤਾਂ ਹੈ ਨਹੀਂ ਉਹਨੇ, ਇੰਨਾ ਟਾਈਮ ਥੋੜ੍ਹੀ ਨਾ, 24 ਘੰਟੇ ਦੇ ਵਿੱਚ ਵਿੱਚ ਲਾਉਣੀ ਹੁੰਦੀ ਉਹਨਾਂ ਨੇ, ਇਹ ਤਾਂ ਨਹੀਂ 48 ਘੰਟੇ ਕਰਤੇ ਆ।
ਆ ਕਰਦੀ ਆ। ਫੜਿਓ ਤੇ ਹੁਣ
ਹੁਣ ਵਾਪਸ ਕਰੋ, ਹੋਰ ਕੀ ਹੁਣ।
ਚਲੋ ਕਰੋ ਵਾਪਸ। ਚੱਕੋ ਚੱਕੋ,
ਚੱਲ ਚੱਲ ਚੱਕ, ਆਹ ਕੀ ਕੰਮ ਆ ਹੁਣ।
LED ਵਾਪਸ ਕਰ ਦੇਣੀ ਹੈ।
ਚਾਦਰ ਵਿਛਾ ਹੋ ਚੁੱਕੀ ਆ ਜੀ ਇੱਧਰ ਵੀ।
ਇਹਦੇ ਵਾਸਤੇ ਮੰਮਾ ਸਫਾਈ ਕਰਨ ਡਈ ਆ, ਮੰਮਾ ਨੇ ਉਧਰ ਵੀ ਸਫਾਈ ਕਰਨੀ ਤੇ ਇੱਧਰ ਵੀ ਸਫਾਈ ਕਰਨੀ।
ਲਓ ਜੀ, ਤੇ ਪਤਾ ਉਹ ਪਛਾਉਣੀ ਸੀ ਵਾਟਰ ਪ੍ਰੂਫ ਵਾਲੀ, ਉਹ ਕੀ ਉਹਦਾ ਨਾਮ ਹੈ?
ਬੜੀ ਵਾਟਰਪ੍ਰੂਫ ਵਾਲੀ ਇਹਦੇ ਨਹੀਂ ਸੁਸੂ ਕਰ ਦਿੰਦੀ ਹੈ।
ਹਾਂ, ਉਹ ਪਛਾਉਣੀ। ਮੈਂ ਚੱਪਲਾਂ ਪੁੱਠੀਆਂ ਕੀਤੀਆਂ ਨੇ।
ਤੁਹਾਡੇ ਤੇ ਗਾਲਾਂ ਪੈਣੀਆਂ।
ਚੱਪਲਾਂ
ਪੁੱਠੀਆਂ ਦਿੱਤੀਆਂ।
ਪੁੱਠੀਆਂ।
ਆ ਚਿੰਗੂ ਲੱਗ ਗਈ।
ਬਸ ਹੁਣ ਚਾਦਰਾਂ ਦੀ ਤਹਿ ਲਾਉਣੀਆਂ।
ਆਹ ਵਾਲੀ ਚਾਦਰ ਉਧਰ ਵਿਛਾ ਲਓ, ਆਹ ਵਾਲੀ ਚਾਦਰ ਉਧਰ ਵਿਛਾ ਲਓ।
ਇਹਦਾ ਕੰਮ ਕਰਕੇ ਫਿਰ ਮੰਮੀ ਉਹਨਾਂ ਦੇ ਕਮਰੇ ਦੀ ਚਾਦਰ ਵਿਛਾਤੀ ਆ।
ਹੁਣ ਉਧਰ ਸਫਾਈ ਕਰਨੀ।
ਦੂਜੇ ਕਮਰੇ ਦੀ ਸਫਾਈ ਕਰਨੀ ਇੱਧਰ। LED ਪਈ ਆ, ਚਾਦਰ ਵਿਛਾਉਣੀ ਉਹਦੀ ਵੀ ਚੱਕ ਕੇ।
ਉਹਦੀ ਜਾ ਕੇ ਮੰਮਾ ਕਿਹੜੀ ਚਾਦਰ ਵਿਛਾਉਣੀ? ਉਹਦੀ ਚੱਕ ਕੇ ਆਹ ਵਾਲੀ ਚਾਦਰ ਵਿਛਾ ਦਿਓ। ਹਾਂ, ਆਹ ਵਾਲੀ ਚਾਦਰ ਵਿਛਾ ਦਿਓ।
ਵਿਛਾਉਣੀ ਆ।
ਆਹ ਵਾਲਾ ਦੋਨਾਂ ਦੀਆਂ ਸੈਕ ਦੀਆਂ ਤਹਾਂ ਲਾ ਲੈ ਜਲਦੀ।
ਪਹਿਲਾਂ ਇਹਨੂੰ ਤਹਿ ਲਾ ਲਵਾਂ।
ਮੰਮਾ, ਤੁਹਾਨੂੰ ਤਹਾਂ ਕਾ ਲਾਉਣਾ ਕਿੱਦਾਂ ਆ ਗਈਆਂ?
ਇਹ ਕਿੱਦਾਂ ਖਲਾਰਾ ਪਾਤਾ ਪਾਗਲਾਂ ਜਿਹੀਆਂ ਨੇ। ਆਹ ਇੱਧਰ ਇਹਦਾ ਕਿੱਦਾਂ ਚਾਦਰ ਖਰਾਬ ਹੋਈ ਆ। ਇਹ LED ਦੇ ਬਾਲੇ ਨਹੀਂ ਆਉਣ ਦੇ ਹੈਗੇ ਹੁਣ। ਸਹਿਜ, ਇੱਧਰ ਆ ਕੇ ਚਕਾ ਮੇਰੇ ਨਾਲ। ਇਹਨੂੰ ਰੱਖੀਏ ਮਾੜਾ ਜਿਹਾ ਉੱਧਰਲੀ ਸਾਈਡ, ਚਾਦਰ ਵਿਛਾਈਏ, ਬਹੁਤ ਖਲਾਰਾ ਪੈ ਜਾਂਦਾ ਹੈ।
ਮੰਮੀ, ਮੈਂ ਤੋਂ ਨਹੀਂ ਚੱਕੂਣੀ, ਆਪਣੀ ਚੱਕ
ਇਹ ਮਾੜੇ ਹੱਥ ਬਾਰੇ ਮੈਂ ਆਪੇ ਚੱਕ ਲੈਣੀ, ਤੂੰ ਹੱਥ ਬਾਰੇ ਮਾੜਾ ਜਿਹਾ।
ਮਾਰੇ ਹੱਥ ਤੇ ਲੋ ਰੱਖ ਲਿਆ।
ਹੋਏ ਚਾਦਰਾਂ ਚੱਕ।
ਆਈ ਮਾਰੀ ਮੰਮੀ, ਆਈ ਆਈ ਆਈ, ਮੈਂ ਤੇ ਡੰਡਣ ਲੱਗੀ ਆ।
ਲਿਆ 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 ਲਿਆ। ਪਾਗਲੇ, ਟੁੱਟ ਗਈ ਉਹ ਦੇਣੇ ਦੀ ਏ। ਓ ਤੇ ਤਾਂ ਦੰਦ ਨਿਕਲੇ, ਟੁੱਟ ਗਈ ਉਹੀ ਤਾਂ ਟੁੱਟ ਗਈ।
ਪਿੱਛੇ ਦੇਖੋ, ਉਹਨੇ ਅੱਗੇ ਦਾ ਸੱਚ
ਜਿੱਤ ਦੇ ਵਿੱਚ
ਉਹ ਦੇ
ਪਰੇ ਹਟ, ਮੂੰਹ ਖੋਲ ਉਧਰ। ਵਿੱਚ ਤਾਂ ਗੱਤਾ ਲੱਗਦਾ, ਵਿੱਚ ਹੈਗੀ ਵੀ ਸੀ।
ਨਹੀਂ ਹੋਣੀ ਆ।
ਮਾੜਾ ਇਹਨੂੰ ਸਿੱਧਾ ਕਰਤਾ।
ਆਹ ਇਹ ਪਾਣੀ ਬਹੁਤ ਆਈ ਮੰਮੀ।
ਥੱਲੇ ਚੱਕ ਥੱਲੇ ਉਹਨੂੰ। ਚਲੋ ਵਿੱਚ ਆਇਆ ਹੀ ਨਹੀਂ ਪਾਗਲੇ, ਗੱਤਾ ਵਿੱਚ ਕਿੱਥੇ ਆ ਉਹ?
ਆ ਦੇਖੋ ਜੀ, ਓ
ਦੱਸ ਤਾਂ।
ਇੱਧਰ ਆ, ਦੂਜੀ ਗਲੀ ਚ।
ਅੱਧੀ ਰਾਤ ਭਾਵੇਂ ਕੁਛ ਪਾਈ ਖਲਾਈ ਆ ਫਿਰ। ਜਾਓ ਵੀ ਜਾ ਕੇ, ਉਹ ਮਾੜਾ ਉੱਥੇ ਖੜਾ ਹੋਣਾ ਆ ਵੀ, ਉਹ ਉੱਥੇ ਖੜਾ ਹੋਣਾ।
ਚਲ ਗਿਆ ਉਹ। ਕਿੱਥੇ ਚਲ ਗਿਆ?
ਉਹ ਉੱਥੇ ਖੜਾ ਹੁੰਦਾ।
ਚਲ ਗਿਆ।
ਲੈ ਹੁਣੀ ਗਲੀ ਬਾਰੇ ਪਾਪਾ ਬੀਬੀ।
ਆ ਦੇਖੋ ਜੀ, ਟਾਈਮ ਕਿੰਨਾ ਹੋ ਗਿਆ?
8 ਵਜੇ।
ਇਹ 7:30 ਹੋ ਚੱਲੇ ਆ ਜੀ, 7, 7:30। ਤੇ
ਉੱਚਾ ਰੱਖ ਲਿਆਊਗਾ।
ਇਹਦੇ ਡੌਗੀ ਵਿਚਾਰਾ ਚੌਲ ਖਾਣ ਦੇ ਆ, ਦੱਸ।
ਚੋਲ ਦੇਤੇ ਹਨ।
ਚੌਲ ਖਾ ਲਏ ਨੇ?
ਹੋਰ ਉਹਨੂੰ ਤੇ
ਦੇ ਦੋ ਹੋਰ, ਦੇ ਦੇ ਚੌਲ ਉਹਨੂੰ ਹੋਰ ਫੇ।
ਸਾਰੀ ਪਲੇਟ ਦੇਤੀ ਆ।
ਚੌਲ ਖਾਂਦਾ ਪਿਆ ਡੌਗੀ।
ਚੱਲ ਫਿਰ ਮੈਂ ਦੇਖ ਕੇ ਆਉਣਾ, ਜੇ ਨਹੀਂ ਹੋਇਆ ਤਾਂ ਫਿਰ ਮੈਂ ਆਪਣਾ ਉਹ ਲੈ ਆਉਂਗਾ ਸੇਮੀਆਂ।
ਮੈਂ ਚਲਾ, ਮੈਂ ਚਲਾ।
ਤੇ ਮੈਂ ਸੇਮੀਆਂ ਖਾ ਲੈਣੀਆਂ ਨਹੀਂ, ਮੈਗੀ ਖਾ ਲੈਣੀ ਆ ਬਸ। ਚੌਲ ਹੀ ਦੁਪਹਿਰ ਦੇ ਖਾਦੇ, ਭੁੱਖ ਨਹੀਂ ਕਿ ਇੰਨੀ ਲੱਗੀ। ਚਲੋ ਜੀ,
ਚਲੋ ਭਾਈ, ਚਲੋ।
ਤੁਸੀਂ ਕਿੱਥੇ ਨੂੰ ਚੱਲੇ ਮੂੰਹ ਢੱਕੇ ਨਾਲ?
ਹੈ ਨਾ।
ਨਾ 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 ਨਾ, ਤੁਸੀਂ ਨਹੀਂ ਜਾਣਾ ਨਾਲ।
ਪੰਮੀ ਲੈ ਜਾਓ।
ਇਹ ਸਾਰੇ
ਹਾਂ।
ਨਾ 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 ਨਾ, ਮੈਨੂੰ ਪਤਾ ਤੁਸੀਂ ਕੀ ਲੈਣ ਜਾਣਾ। ਤੁਸੀਂ ਤਾਂ ਹਰ ਵੇਲੇ ਕਹਿੰਦੇ ਗੰਦ ਮੰਦ ਖਾਣਾ। ਚੱਲ, ਕਾਲੂ ਨੇ ਵੀ ਸਾਡੇ ਅੱਜ ਚੌਲ ਖਾ ਲਏ ਆ। ਲੂਣ ਅਸੀਂ ਪਾਇਆ ਨਹੀਂ ਸੀ, ਥੋੜੇ ਫਿੱਕੇ ਫਿੱਕੇ ਬਣਾਏ ਸੀਗੇ। ਕਾਲੂ ਨੇ ਵੀ ਅੱਜ ਚੌਲ ਖਾ ਲਏ ਆ, ਆਪਾਂ ਵੀ ਚੌਲ ਖਾ ਲਏ ਆ।
ਸਾਨੂੰ ਪਸੰਦ ਹੈ ਨਾ।
ਉਹ ਬੜੇ ਪਸੰਦ ਆ ਕਾਲੂ ਤੈਨੂੰ ਚੌਲ। ਹੁਣ ਪਤਾ ਨਹੀਂ
ਪਹਿਲੇ ਹੀ ਸਾਨੂੰ ਦਾ ਵਾਧੂ ਬਣਾ ਲੈਂਦੇ।
ਡੌਗੀ ਨੂੰ ਪਤਾ ਨਹੀਂ ਚੌਲ ਪਾਈ ਦੇ ਕਿ ਨਹੀਂ ਪਾਈ ਦੇ।
ਉਹ ਨਹੀਂ ਹੁਣ ਖਾਈ ਤਾਂ ਜਾਂਦਾ।
ਚਲੋ ਮਿੱਠੀ ਚੀਜ਼ ਨਹੀਂ ਪਾਈ ਦੀ ਉਦਾਂ, ਇਹ ਤਾਂ ਨਮਕੀਨ ਹੀ ਆ। ਚਲੋ ਆ ਜਾਓ, ਖਾ ਲੈਂਦੇ ਪੁੱਤ ਨੂੰ। ਚਾਹ ਲਿਆਈਏ ਨਾਲੇ ਚਾਹ। ਚਾਹ ਪੀਣੀ? ਜੱਸ ਪੁੱਛ ਚਾਹ ਪੀਣੀ, ਪੁੱਛ ਕੇ ਆ ਕਿ ਚਾਹ ਪੀਣੀ ਕਾਲੂ?
ਇੱਕ ਦਿਨ ਨਾ ਇਹ ਜੇ ਹਾਂ।
ਚਾਹ ਪੀਣੀ ਪੁੱਛ,
ਕੀ ਉਹਦਾ ਬਹੁਤ
ਉੱਚੀ ਬੋਲ,
ਕੀ ਬਹੁਤ ਆਵਾਜ਼।
ਉੱਚੀ ਬੋਲ ਪੁੱਤ ਕਿ ਚਾਹ ਪੀਣੀ,
ਚਾਚੀ ਰਾ।
ਚਾਹ ਪੀਣੀ ਕਹਿੰਦਾ। ਅਮਨ ਕਿ ਚਾਹ ਬਣਾ ਦੇ ਕਾਲੂ ਨੂੰ, ਤੇ ਕਾਲੂ ਕਹਿੰਦਾ ਚਾਹ ਪੀਣੀ।
ਉੱਚੀ ਬਹੁਤ ਆਵਾਜ਼ ਆ ਮੇਰੀ, ਉੱਚੀ ਬਹੁਤ ਆਵਾਜ਼।
ਕਾਲੂ ਚਾਹ ਮੰਗਦਾ।
ਯਾਰ ਜਾਣਾ ਤਾਂ ਜਾਇਓ, ਹਨੇਰਾ ਹੋਈ ਜਾਂਦਾ ਆ।
ਪਾਪਾ, ਪਾਪਾ,
ਇਹਨਾਂ ਨੂੰ ਫੜ, ਨਿਆਣਿਆਂ ਨੂੰ ਫੜ।
ਮਾਮੀ,
ਨਿਆਣਾ ਇੱਕ ਅੱਧਾ ਨਾਲ ਜਾਣਾ ਪੈਣਾ ਹੈ, ਨਹੀਂ ਜਾਣਾ ਇਹਨਾਂ ਨਾਲ।
ਭਾਂਡੇ ਕਿੰਨੀ ਕੁ ਵਾਰ ਦੁਪਹਿਰੇ ਧੋਦਾ ਇੱਥੇ ਹੈਗੇ, ਉਸ ਤੋਂ ਬਾਅਦ ਕਾਹਦੇ ਭਾਂਡੇ ਇਕੱਠੇ ਹੋ ਗਏ।
ਮੈਨੂੰ ਲੈ ਜਾਓ,
ਕਿੰਨੇ ਧੋਣ ਵਾਲੇ ਸੀ।
ਮੈਨੂੰ ਲੈ ਜਾਓ।
ਹਲੇ ਕੜਾਹੀ ਧੋਤੀ ਮੈਂ ਆਹ ਧੋਤੇ।
ਆ ਰਾਤ ਨੂੰ ਇੱਕ ਵਾਰ ਫੇਰ ਧੋਣੇ ਆ।
ਗਲੀ ਮੇਰੇ
ਮੈਟ ਕੱਢੋ ਪੁੱਤ ਅੰਦਰੋਂ ਬਾਹਰ, ਐਵੇਂ ਦੀ ਵਿਛਾਇਆ ਇੱਥੇ।
ਲਓ ਜੀ, ਇਹ ਹੁਣ ਗਏ ਆ ਲੈਣ। ਮੈਂ ਪਾਣੀ ਪੀ ਲਵਾਂ ਪਹਿਲਾਂ, ਪਾਣੀ ਪੀਣ ਦਾ ਮੈਨੂੰ ਟਾਈਮ। ਲਓ ਜੀ, ਹੁਣ ਮੈਂ ਇਹਨਾਂ ਨੂੰ ਮੈਂ ਘੱਲਿਆ ਲੈਣ ਲਈ ਕੁਛ, ਮੈਂ ਕਿਹਾ ਤੁਸੀਂ ਲਿਓ ਜਾ ਕੇ। ਆਹ ਨਿਆਣਿਆਂ ਦੇ ਕੰਮ ਦੇਖ ਲਓ, ਇੱਦਾਂ ਬਸ ਖਲਾਰਾ ਪਾਈ ਰੱਖਦੀ ਆ ਸਾਰੀ ਦਿਹਾੜੀ। ਇੱਧਰ ਆ ਦਿੰਦੇ ਇਹਨੂੰ। ਸਵੇਰ ਨੂੰ ਨਾ ਇਹ ਬਾਹਰ ਖਿਲਰਿਆ ਬੜਾ ਹੀ ਭੈੜਾ ਲੱਗਦਾ ਸਮਾਨ।
ਹੁਣ ਹਲੇ ਆਹ ਸਮਾਨ ਚੱਕਣਾ। ਇੱਧਰ ਚਾਦਰ ਚੁੱਦਰ ਮੈਂ ਵਿਛਾਤੀ ਸੀ, ਉੱਧਰਲੀ ਰਹਿ ਗਈ, LED ਪਈ ਆ। ਆਹ ਸਾਡੇ ਕਮਰੇ ਦੀ ਲੁੱਕ ਆ ਹੁਣ ਦੀ, ਨਵੀਂ ਲੁੱਕ, ਕਮਰੇ 'ਚ ਨਵੀਂ ਲੁੱਕ। ਇੱਧਰ ਬੈੱਡ ਲਾਤੇ ਤੇ ਇੱਥੇ LED ਲਾਵਾਂਗੇ ਜਿਸ ਲਈ ਲੱਗੂਗੀ। ਤੇ ਸ਼ਾਮਾਂ ਦਾ ਟਾਈਮ ਆ, ਸ਼ਾਮਾਂ ਦਾ। ਹੁਣ ਮੈਂ ਪਹਿਲਾਂ ਭਾਂਡੇ ਜਿਹੜੇ ਧੋਤੇ ਆ ਟਕਾ ਦੇਵਾਂ, ਓਨਾ ਚਿਰ ਇਹਨਾਂ ਨੇ ਆ ਜਾਣਾ ਫਿਰ ਲੈ ਕੇ। ਇਹ ਵੀ ਭਾਂਡੇ ਧੋਂਦੇ, ਮੈਂ ਵੀ ਧੋਂਦੀ, ਦੋਨੇ ਜਣੇ ਰਲ ਮਿਲ ਕੇ ਧੋ ਲੈਣੇ ਸੀ। ਦੋਨੇ ਜਾਣੇ ਨਾਲ ਚੱਲ ਗਏ, ਅਸੀਂ ਨਾਲ ਹੀ ਜਾਣਾ। ਲੋ ਜੀ, ਚੱਲ ਤੂੰ ਇੱਥੇ, ਚੱਲ ਤੂੰ ਇੱਥੇ, ਇਹਨੂੰ ਵੀ ਇੱਥੇ ਰੱਖ ਦਿੰਦੇ ਆ, ਬਾਅਦ ਚੋਂ ਟਕਾ ਲਾਂਗੇ। ਇਹਨੂੰ ਵੀ ਇੱਥੇ ਟੰਗ ਦਿੰਦੇ ਆ, ਇਹਨੂੰ ਵੀ ਇੱਥੇ ਟੰਗ ਦਿੰਦੇ ਆ। ਬਾਕੀ ਚਮਚ ਚਲੋ ਬਈ ਇੱਥੇ। ਹੋ ਹੋ ਹੋ, ਬਾਂਹ ਕਿੱਦਾਂ ਦੁਖਣ ਲੱਗ ਪਈ। ਚੱਲ ਫਰਾਈ ਵੀ ਇੱਥੇ ਤੂੰ। ਇਹ ਕਹਿੰਦੇ ਆਪਾਂ ਸੇਵੀਆਂ ਖਾ ਲੈਣੀਆਂ, ਮੈਂ ਆਪਣੇ ਜੋਗੀ ਰੋਟੀ ਲਾਉਣੀ ਬਸ, ਸਿਰਫ ਆਪਣੇ ਜੋਗੀ ਲਾਉਣੀ ਰੋਟੀ ਥੋੜੀ ਜਿਹੀ, ਬਾਕੀ ਇਹਨਾਂ ਨੇ ਤਾਂ ਸੇਵੀਆਂ ਖਾ ਲੈਣੀਆਂ। ਮੈਂ ਤਾਂ ਰੋਟੀ ਖਾਣ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਰਾਤ ਨੂੰ ਰੋਟੀ ਚਾਹੀਦੀ ਆ, ਵੀ ਬਾਅਦ ਚ ਭੁੱਖ ਲੱਗ ਜਾਂਦੀ ਆ। ਚਲੋ ਜੀ, ਕੰਮ ਨਿਬੜ ਗਿਆ ਸਾਡਾ। ਓਹੋ ਹੋ ਹੋ ਹੋ, ਬਾਂਹ ਵੀ ਦੁਖਣ ਲੱਗ ਪਈ। ਲਓ ਜੀ ਆ ਗਏ। ਹਾਏ ਓਏ,
ਇਹ ਮੈਨੂੰ ਵੀ ਦੇ।
ਤੁਹਾਡਾ ਸਵੇਰੇ ਸ਼ਾਮ ਲਾਰਾ ਨਹੀਂ ਵੱਜਦਾ ਰਹਿੰਦਾ ਹੈਂ?
ਇੱਕ ਉਹਦੀ ਆ।
ਇਹ ਮੇਰੀ ਆ ਇੱਕ। ਤੂੰ ਨਹੀਂ ਲੱਗਦਾ ਪਈ ਆ। ਬੱਚੀ ਬੱਚੀ
ਦੌੜ।
ਹਾਏ ਹਾਏ, ਅੱਧੀ ਰਾਤ ਨੂੰ ਆ ਕਦੋਂ ਮੈਂ ਨਹੀਂ ਪੀਣਾ ਇਹ, ਮੈਂ ਨਹੀਂ ਪੀਣਾ।
ਮੰਮਾ ਨੂੰ ਦੇ ਦੇ ਉਹਦੇ ਵਿੱਚ।
ਖੋਲ ਦੇ ਪਾਪਾ।
ਲਓ ਜੀ, ਇਹ ਲੈ ਕੇ ਆਏ ਆ ਜੀ ਆਪਣੇ ਲਈ ਸੇਵੀਆਂ।
ਆ ਰੱਖ ਦੇ ਢੱਕਣ ਲਾ ਕੇ ਅੰਦਰ।
ਆਹ ਲੈ ਕੇ ਆਏ ਸੇਵੀਆਂ।
ਲੈ।
ਆ ਰੱਖਿਆ ਅੰਦਰ।
ਜੇ ਦਿਲ ਕਰੂਗਾ ਤਾਂ ਮੈਂ ਖਾ ਲੂੰਗੀ ਥੋੜ੍ਹੀਆਂ, ਨਹੀਂ ਤਾਂ ਨਹੀਂ।
ਆ ਕਾਲਾ ਰੱਖ ਦੇ ਅੰਦਰ।
ਦਿਲ।
ਤੇ ਮੈਂ ਫਿਰ ਰੋਟੀ ਖਾਣ ਲਈ ਕੁਝ ਬਣਾਇਆ ਨਹੀਂ ਸੀ। ਮੈਂ ਕਿਹਾ ਮੈਨੂੰ ਫਿਰ ਇੱਕ ਮੈਗੀ ਲਿਆ ਦਿਓ, ਮੈਂ ਰੋਟੀ ਮੈਗੀ ਨਾਲ ਖਾ ਲੈਣੀ ਆ। ਉਹ ਤਾਂ ਮੈਂ ਖਾਂਦੀ ਨਹੀਂ ਮੈਗੀ, ਇਹ ਨਾ ਸੋਚਿਓ ਕਿ ਮੈਂ ਮੈਗੀ ਖਾਂਦੀ ਆ। ਮੈਂ ਕਦੀ ਕਦੀ, ਉਹ ਵੀ ਮੈਨੂੰ 3-4 ਮਹੀਨੇ ਹੋ ਗਏ ਨੇ ਮੈਨੂੰ ਲੱਗਦਾ ਖਾਧੀ ਨੀ ਮੈਗੀ, ਹੈਨਾ। ਅਸੀਂ ਨੀ ਮੈਗੀ ਖਾਈਦੀ, ਬਹੁਤ ਘੱਟ ਖਾਈਦੀ।
ਮੈਂ ਖਾਣੀ ਆ।
ਚੱਲ ਮੈਂ ਕਿਹਾ ਹੁਣ ਰੋਟੀ ਨਾਲ ਮੈਗੀ ਖਾ ਲੈਂਦੇ ਆ।
ਅਗਰ ਮੈਂ ਸਕੂਲੇ ਲੈ ਕੇ ਗਈ ਸੀ ਨਾ ਮੈਗੀ, ਉਹ ਵਾਲਾ ਦਿਨ ਫੇਰ ਲੰਘ ਗਿਆ।
ਆ ਦੀਦੀ ਵੀ ਚੱਕ ਲਈ ਆ।
ਹੁਣ ਇਹ ਬਹੁਤ ਟੇਸਟੀ ਬਣਾਉਂਦੇ ਆ ਮੈਗੀ, ਮੈਂ ਇਹਨਾਂ ਨੂੰ ਕਿਹਾ ਤੁਸੀਂ ਬਣਾ ਦਿਓ।
ਆ ਦੀਦੀ ਵੀ ਚੱਕ ਲਾ ਫੇ।
ਹਾਏ ਹਾਏ, ਦੇਖੋ ਲੜਨ ਲੱਗ ਪੈਂਦੀ। ਆ ਲਓ ਜੀ, ਆਪਣੇ ਪਿਆਰੇ ਪਿਆਰੇ ਹਾਥੋਂ ਸੇ ਹਮਾਰੇ ਲਈ ਮੈਗੀ ਰੈਡੀ ਕਰ ਦੋ। ਮੈਂ ਰੋਟੀ ਬਣਾ ਲਵਾਂ, ਤੁਸੀਂ ਮੈਗੀ ਰੈਡੀ ਕਰ ਦੋ। ਮੈਨੂੰ ਆਪਣੇ ਹੱਥ ਦੀ ਮੈਗੀ ਸਵਾਦ ਨਹੀਂ ਲੱਗਦੀ, ਤੁਹਾਡੇ ਹੱਥ ਦੀ ਸਵਾਦ ਲੱਗਦੀ। ਭਾਂਡੇ ਆਪਾਂ ਧੋਤੇ ਆ ਜੀ, ਲਗਾ ਵੀ ਦਿੱਤੇ ਆ। ਕੀ ਗੱਲ ਆ?
ਖੋਲ ਦੇ ਯਾਰ ਉਹਨੂੰ। ਚੁੱਪ ਤੇ ਹੁੰਦੀਆਂ ਮੈਨੂੰ
क्या कर ਰਹੇ ਹੋ?
ਲਓ ਜੀ, ਇਧਰ ਹਮਨੇ ਬਣਾਨੀ ਹੈ ਮੈਗੀ। ਸੱਚ, ਇੱਧਰ ਬਣਾਉਣੀਆਂ ਸੇਵੀਆਂ ਜੀ,
ਇੱਧਰ ਬਣਦੀ ਮੈਗੀ, ਇੱਧਰ ਬਣਦੀਆਂ ਸੇਮੀਆਂ।
ਪਹਿਲੇ ਆਪਣਾ ਹੀ ਸੇਮੇ ਬਣਾਈਆਂ ਇਹਨਾਂ ਨੇ।
ਇੱਧਰ ਉੱਧਰ ਬਣਨੀਆਂ ਸੇਵੀਆਂ ਤੇ ਉੱਧਰ ਬਣਨੀ ਮੈਗੀ।
ਉਲਟਾ ਤਾਂ ਨਹੀਂ ਫੜ ਲਿਆ ਕੈਮਰਾ?
ਸੇਵੀਆਂ ਸਹਿਜ ਤੂੰ ਖਾਣੀਆਂ?
ਸੇਮੀਆਂ ਮੈਂ ਨਹੀਂ ਖਾਣੀਆਂ, ਮੈਂ ਤਾਂ ਮੈਗੀ ਖਾਣੀ।
ਪਹਿਲਾਂ ਤੁਸੀਂ ਬਣਾ ਲਓ, ਫਿਰ ਮੇਰੀ ਬਣਾ ਲਿਓ ਬਾਅਦ ਚ।
ਮੰਮਾ ਦੇਖੋ, ਉਲਟਾ ਤਾਂ ਨਹੀਂ ਫੜਿਆ।
ਮੈਂ ਨਾਲ ਨਾਲ ਦੀ ਰੋਟੀ ਬਣਾਉਣੀ ਸੀ।
ਮੰਮੀ ਦੇਖੋ, ਉਲਟਾ ਤਾਂ ਨਹੀਂ ਫੜਿਆ।
ਨਹੀਂ।
ਪੂਰਾ ਟਾਈਮ ਮੁੜ ਕੇ ਖਾ ਲਓ, ਖਾ ਲਓ, ਮਿਰਚਾਂ ਗਈਆਂ। ਮੰਮਾ, ਤੁਸੀਂ ਦੋਨੇ ਜਾਣੇ ਮੈਗੀ ਹੋਰ ਸਵਾਦ ਬਣਾਏ।
ਲੈ, ਮੈਂ ਤਾਂ ਸਵਾਦ ਬਣਾਉਂਦੀ ਸੀ।
ਪਾਪਾ ਤੇ ਮੰਮਾ ਉਸਲੇ ਬਹੁਤ ਸਵਾਦ ਬਣਾਈ ਸੀ। ਮੇਰੀਆਂ ਫਰੈਂਡਾਂ ਤਾਰੀਫ ਹੀ ਕਰਦੀਆਂ ਰਹਿ ਗਈਆਂ।
ਪਾਪਾ ਨੇ ਬਣਾਈ ਸੀ। ਸਵਾਦ ਸਵਾਦ ਦੀ ਰਹਿ ਗਈ
ਸੱਚੀ।
ਉਹ ਮੈਂ ਬਣਾਈ ਸੀ। ਤਾਰੀਫ ਵਾਲੇ ਕੰਮ ਜਿਹੜੇ ਮੇਰੇ ਹੁੰਦੇ ਆ,
ਨਾ। ਬਸ ਕਰਿਆ ਕਰੋ।
ਮੇਰੀਆਂ ਫਰੈਂਡਾਂ ਕਹਿੰਦੀਆਂ ਕੱਲ੍ਹ ਨੂੰ ਫੇਰ ਲੈ ਗਏ।
ਜਿਹੜੇ ਪੁੱਤ ਤਾਰੀਫ ਵਾਲੇ ਕੰਮ ਉਹ ਮੇਰੇ ਹੁੰਦੇ ਆ, ਜਿਹੜੇ ਨਹੀਂ ਤਾਰੀਫ ਵਾਲੇ ਕੰਮ
ਜਲਦੀ ਪਾ ਲਓ ਵੀ ਟੋਪਣਾ ਰੁੱਸ ਜਾਣੀਆਂ ਇਹ। ਮੈਗੀ ਲੱਗੇ ਬਣਾਉਣ, ਸੇਵੀਆਂ ਲੱਗੇ।
ਇਧਰੋਂ
ਅੱਜ ਕੰਪੀਟੀਸ਼ਨ ਕਰਦੇ ਆ, ਜਿਹੜਾ ਜਿਹਨੇ ਸਵਾਦ ਸਵਾਦ ਜਿਹੀ ਮੈਗੀ ਤੇ ਉਹ ਬਣਾਈ ਪਾਪਾ ਵਾਲੀ, ਉਹ ਜਿਹੜਾ ਜੇ ਉਹ ਪਾਪਾ ਦੀ ਵਧੀਆ ਹੋਈ ਫੇਰ ਲਾਈਕ ਕਰਨਾ ਪੈਣਾ, ਜੇ ਮੰਮਾ ਦੀ ਵਧੀਆ ਹੋਈ ਫਿਰ ਸਬਸਕ੍ਰਾਈਬ ਕਰਨਾ ਪੈਣਾ।
ਖੰਡ ਫੜਾ।
ਖੰਡ ਬਾਹਰ ਪਈ ਆ।
ਚਲੋ ਕਰੋ। ਉਹਨੇ ਸਾਰਾ ਹੀ ਡੋਲਤਾ।
ਆਹ ਨੀ ਕਰੀਮ ਦਾ ਚਮਚ ਉਹ ਚ ਪਾ ਕੇ, ਢੱਕਣ ਚ ਪਾ ਕੇ।
ਉਧਰ ਰਹਿ ਗਿਆ।
ਵਧੀਆ ਕੀਤਾ ਇਹਨੂੰ, ਤੈਨੂੰ ਮੈਂ ਕਿਹਾ ਅੰਦਰ ਬੰਨ ਕੇ ਰੱਖਿਆ ਕਰ। ਇਹ ਹੈ ਨਹੀਂ ਚੀਜ਼ ਕੋ ਖਾਣੇ ਵਾਲੀ ਕੁੜੀ।
ਢੱਕਣ ਚ ਪੀਂਦੀ ਪਈ ਆ, ਉਹ ਮੁੱਕ ਗਿਆ ਹੁਣ।
ਇਹ ਜਲਦੀ ਬਣ ਜਾਣੀਆਂ ਨਾ।
ਬਣ ਗਈਆਂ ਚ ਗਲਾਸ ਗਲੂਸ ਦਾ ਕੱਢ ਇਹਦੇ ਦਾ।
ਲੋ ਪੈਰਾ ਬੁੱਢੇ ਕੁੱਤੇ ਵਾਲਾ ਹੋ ਲੈ ਤਾਈ ਪਿਲਾਉ ਤੇ ਦਈ।
ਇਹਨਾਂ ਨੂੰ ਮੈਂ ਆਪ ਹੀ ਬਣਾ ਲੈਣੀ।
ਮੰਮਾ ਤੂੰ ਤੁਹਾਡਾ ਕੰਪੀਟੀਸ਼ਨ ਤੇ ਪਾਪਾ ਦਾ ਕੰਪੀਟੀਸ਼ਨ ਸੀ।
ਇਹ ਹੱਥਾਂ ਦੇ ਸਵਾਦ ਲੱਗਦੀ, ਉਹ ਡਰਾਮੇ ਹੀ ਆ।
ਡਰਾਮੇ ਹੀ ਆ, ਹੋਰ ਕੀ ਆ।
ਤੇ ਫੇਰ ਬਣਾ ਫੇ।
ਕਿਉਂ ਬਣਾਵਾਂ ਮੈਂ? ਨਹੀਂ, ਉਹ ਕੋਈ ਡਰਾਮੇ ਨਹੀਂ, ਬਣਾਓ ਹੁਣ।
ਚਲੋ ਫਿਰ ਕੰਪੀਟੀਸ਼ਨ ਕਰੋ, ਕੰਪੀਟੀਸ਼ਨ ਕਰੋ। ਮੰਮਾ, ਤੁਸੀਂ ਪਾਪਾ ਦੀ ਕੜਾਈ ਨੂੰ ਨਹੀਂ ਹੱਥ ਲਾਉਣਾ, ਪਾਪਾ ਤੁਸੀਂ ਮੰਮਾ ਦੀ ਕੜਾਈ ਨੂੰ ਨਹੀਂ ਹੱਥ ਲਾਉਣਾ। ਨਹੀਂ ਠੀਕ ਹੈ, ਠੀਕ ਹੈ, ਠੀਕ ਆ। ਮੰਮਾ ਨਾਲ ਤੁਸੀਂ ਪਾਪਾ ਦੀ ਕੋਈ ਹੈਲਪ ਨਹੀਂ ਕਰਨੀ, ਪਾਪਾ ਤੁਸੀਂ ਮੰਮਾ ਦੀ ਨਹੀਂ ਕਰਨੀ। ਯਾ ਚਲੋ ਕੰਪੀਟੀਸ਼ਨ ਰੱਖਦੇ ਹਾਂ। 1 2 3।
ਚੁੱਪ ਰਹਿ।
ਚਲੋ ਤੁਹਾਡੇ ਲਾਈਕ, ਪਾਪਾ ਨੇ ਲਾਈਕ, ਮੰਮਾ ਨੇ ਸਬਸਕ੍ਰਾਈਬ, ਪਾਪਾ ਨੇ ਲਾਈਕ, ਮੰਮਾ ਨੇ ਸਬਸਕ੍ਰਾਈਬ।
ਕੀ ਚਲੋ, ਜੇ ਤੇਰੀ ਮੰਮਾ ਦੀ ਤੁਹਾਨੂੰ ਪਸੰਦ ਲੱਗਦੀ ਫਿਰ ਕਰੋ ਸਬਸਕ੍ਰਾਈਬ, ਜੇ ਪਾਪਾ ਦੀ ਪਸੰਦ ਲੱਗੀ ਫਿਰ ਕਰੋ ਲਾਈਕ। ਉਹ ਕਿੱਥੇ ਗਈ ਆ?
ਵੀਡੀਓ ਥੋੜਾ ਵਲੌਗ ਬਣਾਉਣ।
ਤੁਹਾਡੇ ਕੱਚੇ ਦੀ ਬਣਾਉਂਦੀ ਸੀ। ਤੁਹਾਡੇ ਕੱਚੇ ਦੀ। ਅੱਛਾ, ਤੁਸੀਂ ਇਹ ਗੱਲ ਕਹਿਣੀ ਸੀ?
ਤੇ ਸੇਮੀਆਂ ਉਬਾਲਾ ਮਾਰ ਗਈਆਂ, ਮੈਂ ਬਾਹਰ ਬੈਠਾ ਸੀਗਾ ਤੇ ਉਬਾਲਾ ਮਾਰ ਗਈਆਂ। ਤੇ ਗੈਸ ਚਲਾ ਦੇ ਮੈਂ ਕਰ। ਇੱਧਰ ਇਹਨਾਂ ਦੀ ਮੈਗੀ ਤੇ ਰੋਟੀ, ਰੋਟੀ ਸਿਰਫ ਇਹਨਾਂ ਨੇ ਖਾਣੀ ਆ, ਬਾਕੀ ਕਹਿੰਦੇ ਕਿਸੇ ਨੇ ਵੀ ਨਹੀਂ ਖਾਣੀ। ਇੱਕ ਵਾਰ ਗੈਸ ਚਲਾ ਦੇ ਥੱਲੇ।
ਜਿਸਲੇ ਮੈਂ ਅੰਦਰ ਨੂੰ ਆ ਜਾਵਾਂ ਉਸਲੇ ਤੁਸੀਂ ਸੇਵੀਆਂ ਵਾਲੇ ਹੋ ਜਾਂਦੇ ਮੇਰੇ।
ਤੇ ਇੱਕ ਸਾਈਡ ਸੇਮੀਆਂ ਬਣ ਗਈਆਂ ਆ ਤੇ ਰੋਟੀ ਨਿਆਣੇ ਤੁਸੀਂ ਵੀ ਨਹੀਂ ਖਾਣੀ ਰੋਟੀ ਓਏ? ਉਹ ਬੰਗੂ
ਸਹਿ ਤੂੰ ਖਾਣੀ ਰੋਟੀ ਦੱਸ ਛੇਤੀ।
ਖਾਣੀ ਆ।
ਇਹਨਾਂ ਨੇ ਖਾਣੀ ਆ। ਜੱਸੂ ਤੂੰ ਖਾਣੀ ਰੋਟੀ? ਖਾਣੀ ਆ?
ਮੈਂ ਆਪਣੇ ਲਈ ਇੰਨਾ ਪਕਾਉਣ ਲੱਗੀ ਥੋੜੀ।
ਨਹੀਂ ਖਾਣੀ? ਜੱਸੂ ਲਈ ਨਾ ਬਣਾਈ, ਜੱਸੂ ਲਈ ਰਹਿਣ ਦਿਓ।
ਮੇਰੇ ਲਈ ਪਕਾ ਲਿਓ।
ਆਹੋ,
ਚਾਰ ਬਣਾਉਣੀਆਂ ਸੀ ਰੋਟੀਆਂ।
ਚਾਰ ਚਾਰ ਨਾਲ ਰੋਟੀ ਖਾਣੀ। ਹਾਂ ਲਓ ਜੀ, ਜਿਹੜੀ ਸੇਵੀਆਂ ਉਹ ਸਾਡੀਆਂ ਬਣ ਕੇ ਰੈਡੀ ਹੋ ਚੁੱਕੀਆਂ ਆ। ਅਸੀਂ ਕੀ ਕੀਤਾ, ਦੋ ਤਿੰਨ ਉਬਾਲੇ ਦੇ ਕੇ ਤੇ ਉੱਤੇ ਰੱਖ ਦਿੱਤੀ ਹੈਗੀ ਪਲੇਟ। ਆਹ ਚੌਥਾ ਪੰਜਵਾਂ ਉਬਾਲਾ ਆ, ਇਹਦੇ ਉੱਪਰ ਵੀ ਅਸੀਂ ਰੱਖ ਦੇਣੀ ਆ ਪਲੇਟ ਤੇ ਫਿਰ ਜਿਹੜੀਆਂ ਸੇਵੀਆਂ ਫੁੱਲ ਜਾਣਗੀਆਂ ਤੇ ਵਧੀਆ ਬਣ ਜੂਗੀਆਂ। ਥੋੜ੍ਹੀਆਂ ਠੰਡੀਆਂ ਕਰਕੇ ਖਾਣੀਆਂ ਅਸੀਂ। ਤੇ ਤੁਸੀਂ ਵੀ ਕਮੈਂਟ ਬਾਕਸ ਵਿੱਚ ਦੱਸਿਓ ਜੀ ਠੰਡੀਆਂ ਸੇਵੀਆਂ ਕਿਹਨਾਂ ਕਿਹਨਾਂ ਨੂੰ ਸਵਾਦ ਲੱਗਦੀਆਂ ਆ, ਜ਼ਰੂਰ ਕਮੈਂਟ ਕਰਿਓ। ਤੇ ਜਿਨ੍ਹਾਂ ਨੂੰ ਮੈਗੀ ਸਵਾਦ ਲੱਗਦੀ ਉਹ ਵੀ ਕਮੈਂਟ ਕਰਿਓ। ਲਓ ਜੀ, ਆਪਣੀਆਂ ਬਣ ਗਈਆਂ ਭਾਈ ਸੇਵੀਆਂ, ਤੁਸੀਂ ਕਰੋ ਹੁਣ ਜੋ ਕਰਨਾ।
ਚੱਕ ਦੋ ਸੇਵੀਆਂ ਹੁਣ।
ਤੇਰੇ ਵਰਗੀ ਐ ਮੈਂ ਕਿਹਾ ਮੋਰਨੀ, ਮੋਰਨੀ ਮੋਰਨੀ ਮੋਰਨੀ, ਤੇਰੇ ਵਰਗੀ ਬਲੋ ਮੈਂ
ਚਲੋ ਮੰਮਾ, ਤੁਸੀਂ ਆਪੇ ਬਣਾਓ, ਪਾਪਾ ਤੁਹਾਡੇ ਕੋਲ ਪੁੱਛਣਾ ਹੈ। ਤੁਹਾਡਾ ਚੈਨਲ ਤੁਸੀਂ ਪਾਪਾ
ਬਣਾ ਲਓ ਛੇਤੀ, ਮੈਨੂੰ ਭੁੱਖ ਲੱਗੀ ਆ।
ਕਚੋਰਨੀ। ਭੁੱਖ ਲੱਗੀ ਕਹਿੰਦੇ, ਉਹ ਭੁੱਖ ਲੱਗੀ ਕਹਿੰਦੇ, ਭੁੱਖ ਲੱਗੀ ਆ।
ਇਹਨਾਂ ਨੂੰ ਮੈਂ ਆਪ ਹੀ ਬਣਾ ਲੈਣੀ ਆ ਜੇ ਮਿੰਨਤਾਂ ਕਰਨ ਦੇ ਬਾਵਜੂਦ।
ਬਣਾ ਲਓ। ਵਾਓ, ਉਹ ਚੱਪਲ ਪੁੱਠੀ ਹੋ ਗਈ ਮੇਰੀ।
ਮੈਨੂੰ ਤਾਂ ਭੁੱਖ ਨਹੀਂ ਬਰਦਾਸ਼ਤ ਹੁੰਦੀ ਹੈਗੀ।
ਲਓ ਜੀ, ਹੁਣ ਮੈਂ ਮੈਗੀ ਬਣਾਉਣ ਲੱਗਾ। ਮੈਗੀ ਬਣਾਉਣ ਦਾ ਪ੍ਰੋਸੈਸ ਤੁਹਾਨੂੰ ਸਾਰਿਆਂ ਨੂੰ ਦਿਖਾ ਲਿਆ ਹੀ ਆਪਾਂ ਪਹਿਲਾਂ ਹੀ। ਆਹ ਦੁੱਧ ਡਿੱਗਿਆ ਆ, ਇਹ ਸੇਮੀਆਂ ਉਬਾਲ ਹੋ ਗਈ ਸੀ ਤਾਂ ਡਿੱਗਿਆ ਆ। ਤੇ ਇਹਨੂੰ ਆਪਾਂ ਹੁਣ ਆਹ ਪਲੇਟ ਤੇ ਰੱਖ ਲੈਂਦੇ ਹਾਂ ਸਵਸਟ। ਆਹ ਦੇਖੋ, ਸਵੈਟੀ ਐਂਡ ਕੰਪਲੀਟਡ।
ਪਾਪਾ ਨੂੰ ਥੋੜੀ ਦਿਓ।
ਮੈਗੀ ਬਣਾਵਾਂਗੇ। ਨਿਆਣੇ ਤੂੰਬੇ ਤੋੜ ਤੋੜ ਖਾਣ ਦਾ ਆ ਇੱਧਰ।
ਦੇਖੋ।